अपना नाम प्रमोद कुमार है अच्छा, की मामला है तीन तीन लड़के आए जी इधर अच्छा उन्होंने कहा खाप लिया अच्छा। है। है है। ठीक है अच्छा फ़जा हमारे से खाणू को मांगा भैाण की है हमने कहा पीनट है भाई और नमकीन है कहना ठीक है हमने पचास पचास रुपये की उनको लगा दिया उन्हें खाया पिया फिर पैसे मांगे तो पैसे के लिए कहना कल देंगे पैसे नहीं

ਮਤਨਦੀ ਉਹ ਮਲੇ ਫਾਇਰ ਕਰਦੀ ਗੋਲੀ ਮਾਰਦੀ ਪਿਸਟਲ ਦੀਗੀ ਜਾਂ ਕੀ ਸੀਗਾ ਉਹ ਇਹ ਨਹੀਂ ਮੈਂ ਕਹਿ ਸਕਦਾ ਜੀ ਦਾਦਾ ਕਿ ਚੱਲਦਾ ਕਿ ਆਪੋ ਕਿਹੜੀ ਚੀਜ਼ ਤੇ ਆਏ ਸੀ ਉਹ ਬਾਈਕ ਸੀ ਕਿੰਨੇ ਜਿਹੜੇ ਸੀ ਕਿਹੜੀ ਪਾਈ ਤੁਸੀਂ ਉਹਨਾਂ ਨੂੰ ਪਛਾਣਦੇ ਹੋ ਤੇ ਸਾਹਮਣੇ ਆ ਜਾਣ ਪਛਾਣ ਲੋਗੇ ਪਛਾਣ ਲੇਗੇ ਸਾਹਮਣੇ ਦੇ ਪਛਾਣ ਲੇਗੇ ਕਿਹੜੀ ਬਾਈਕ ਸੀਗੀ ਉਹਨਾਂ ਦਾ ਉਸ ਦਾ ਨੰਬਰ ਨਹੀਂ ਪਤਾ ਹੈ ਨਹੀਂ ਬਾਈਕ ਕਿਹੜੀ ਕਿਹੜੀ ਸੀਗੀ ਕੋਈ ਨਹੀਂ ਦੇਖੀ ਬਾਈ ਤੁਸੀਂ ਕੋ ਚੱਕਾ ਵਾਂ ਸੀ ਜਾਂ ਚਾਰ ਚੱਕਾ ਵਾਂ ਸੀ ਦੋ ਚੱਕਾ ਵਾਂ ਬਾਈ ਸੀ ਬਾਈ ਬਾਈ ਸੀ ਤੇ ਤੁਸੀਂ ਉਹਨਾਂ ਦਾ ਪਿੱਛਾ ਨਹੀਂ ਕੀਤਾ पीछा कहता इधर को इधर को भज गए अच्छा जी मैं इधर अंदर गया कुछ लेने के लिए कहे भाई इनके मारे तो इसने वो देखा तो वो उसके यहाँ से गोल ले गई खून में लसपत हो गया मैं उसको पकड़ के बैठ गया वो भज गई प्रशासन कितनी देर बाद आया आधा घंटा लग गया आधा घंटा लग गया कौन कौन आया प्रशासन ऐसा ही फिर बाद में और और भी आए हुए फिर मालिक के बंदे भी आए और ठेके के करिंदे ने उन्होंने भी गल करते हैं हाँ जी भाई जी की गल बात हुई है

ਪੁਲਿਸ ਵਾਲੇ ਕਿੰਨੇ ਟਾਈਮ ਚ ਪਹੁੰਚੇ ਸੀਗੇ ਉਦੋਂ ਆਗੇ 30 ਮਿੰਟ ਦੇ ਅੰਦਰ ਉਹਨਾਂ ਨੇ ਕੀ ਕਾਰਵਾਈ ਕੀਤੀ ਉਹਨਾਂ ਨੇ ਮਾਰਸੀ ਪੁੱਛੇ ਜੋ ਵੀ ਹੋਰ ਬਰਾਮਦ ਕੀਓ ਕਿ ਪਿਸਤਲ ਬਦੋਂ ਦੀ ਗੋਲੀ गोली ਉਹਨੂੰ ਕਸਮ ਇਹਨਾਂ ਵਾਂਦੇ ਔਰ ਸਾਰੀ ਜ਼ਬਤੀਸ ਕੀ ਆ ਕਿ ਉਹਨਾਂ ਨੇ ਪੁੱਛਿਆ ਕਿ ਕੀ ਹੋਇਆ ਕਿ ਨਹੀਂ ਉਹਨਾਂ ਨੇ ਮਾਰਕਿੰਗ ਨਹੀਂ ਕੀਤੀ ਕਿ ਕੂਆ ਬਿਲਗਾਇ ਤੋਂ ਨਿਸ਼ਾਨਬੀ ਕੂਆ ਵੀ ਢੱਕਦੀ ਸੀ ਉਹ ਉਸ ਟਾਈਮ ਜੋ ਬੰਦਾ ਅਮਿਤ ਨਾਦਾ ਬੰਦਾ ਸੀ ਹਾਂਜੀ ਉਹ ਤਾਂ ਜਾਂਦਾ ਸੀਗਾ ਉਹਦੇ ਚ ਸਾਹ ਸੀਗੇ ਬਸ ਐਸੀ ਕਰਾ ਸਾਂ ਸਾਹ ਲੈ ਕੇ ਹਸਪੀਟਲ ਲੈ ਕੇ ਜਾ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਹਾਂਜੀ ਉਹਨੂੰ ਹਸਪੀਟਲ ਲੈ ਕੇ ਜਾ ਰਸਤੇ ਵਿੱਚ ਹੋ ਗਈ ਤੁਨ ਕੀ ਡੈਥ ਤਾਂ ਇਹ ਕੀ ਘਟਨਾ ਹੋਈ ਹੈ ਮੈਂ ਅਨੁਸ਼ ਕੁਮਾਰ ਜ਼ਿਲ੍ਹਾ ਲੁਧਿਆਣਾ ਤੋਂ ਜਰਨਲ ਸਕੱਟਰੀ ਕਾਂਗਰਸ ਤੋਂ ਮੇਰਾ ਛੋਟਾ ਬ੍ਰਦਰ ਇੱਥੇ ਸੁਵਾਰ ਰੋਡ ਤੇ ਨੰਦਪੁਰ ਉਹਨੇ ਇੱਕ ਹੱਤ ਲੈ ਆਇਆ ਸੀ ਉੱਥੇ ਇੱਕ ਮੁੰਡਾ ਰੱਖਿਆ ਸੀ ਉਹਨੇ ਉਹ ਕਹਿੰਦੇ 2 ਦਿਨਾਂ ਤੋਂ ਬੁਖਾਰ ਸੀ ਕਾ ਮੁੰਡੇ ਦਾ ਕੀ ਨਾਮ ਸੀ ਤੁਹਾਡੇ ਬ੍ਰਦਰ ਦਾ ਅਮਿਤ ਕੁਮਾਰ ਉਹ ਕਹਿੰਦਾ ਕੋਈ ਨਹੀਂ ਮੈਂ ਆਉਣਾ ਸ਼ਾਮ ਨੂੰ ਟਾਈਮ ਮੈਂ ਆਪ ਕਲੋਜ਼ ਕਰਕੇ ਜਾਣਾ ਉਹ ਜਦੋਂ ਗਿਆ ਉੱਥੇ ਤਕਰੀਬਨ ਉਹੀ 10:35 ਮਿੰਟ ਤੇ ਉਹ ਤਿੰਨ ਮੁੰਡੇ ਆਏ ਨੇ ਕੋਈ ਮੂੰਹ ਨਹੀਂ ਢਕਿਆ ਸੀ ਉਹਨਾਂ ਨੇ ਕੋਈ 20 ਤੋਂ 25 ਦੀ ਏਜ ਦੇ ਸੀ ਕਿ ਉਹ ਉਹਨਾਂ ਨੇ ਕੁਝ ਆਰਡਰ ਕੀਤਾ 100 ਰੁਪਏ ਦਾ ਉਹ ਬ੍ਰਦਰ ਨੇ ਪੈਸੇ ਮੰਗੇ ਤੇ ਉਹਦੇ ਵਿਚ ਮਾੜੀ ਮੋਟੀ ਗੱਲਬਾਤ ਹੋਈ ਉਹਨਕੀ ਤੇ ਉਹਨਾਂ ਨੇ ਫਿਰ ਰਿਵਾਲਵਰ ਉਹਨਕੇ ਪਾਸ ਥਾ ਉਹਨਾਂ ਰਿਵਾਲਵਰੋਂ ਗੋਲੀ ਮਾਰੀ ਗੋਲੀ ਉਹਨਾਂ ਦੇ ਇੱਥੇ ਲੱਗੀ ਆ ਤੇ ਮੌਕੇ 'ਤੇ ਹਸਪਤਲ ਤੋਂ ਜਾਣ ਤੋਂ ਪਹਿਲੇ ਡੈਥ ਹੋ ਗਈ ਸੀ ਫਾਇਰ ਇੱਕ ਕੀਤਾ ਦੋ ਇੱਕ ਕੀਤਾ ਮੌਕੇ ਤੇ ਪੁਲਿਸ ਕਿੰਨੇ ਟਾਈਮ ਮਿੰਟ ਬਾਅਦ ਪਹੁੰਚੀ ਜੀ ਉੱਥੇ ਪੁਲਿਸ ਤਕਰੀਬਨ ਤਕਰੀਬਨ 10 ਮਿੰਟ ਬਾਅਦ ਕੀ ਟਾਈਮ ਸੀਗਾ ਉਸ ਟਾਈਮ ਜਦੋਂ ਗੋਲੀ ਲੱਗੀ ਹਾਂਜੀ ਉਹਦਾ 10:40 ਮਿੰਟ ਇਹ ਚੀਜ਼ ਨੂੰ ਲੈ ਕੇ ਝਗੜਾ ਹੋਇਆ ਉਹਨਾਂ ਦਾ 150 ਰੁਪਏ ਦੇ ਪਿੱਛੇ ਜਿਹੜਾ ਉਹਨਾਂ ਨੇ ਆਰਡਰ ਕੀਤਾ ਸੀ ਖਾਇਆ ਉਹ ਪੈਸੇ ਮੰਗੇ ਸੀ ਮੇਰੇ ਬ੍ਰਦਰ ਨੇ ਹਾਂਜੀ ਬਸ ਉਹਦੇ ਤੇ ਝਗੜਾ ਹੋਇਆ ਕੋਈ ਪੁਰਾਣੀ ਰਜਿਸਟਰ ਨਹੀਂ ਹੈਗੀ ਜੀ ਪੁਰਾਣੀ ਹਜੇ ਤੱਕ ਤਾਂ ਕੁਝ ਕਹਿ ਨਹੀਂ ਸਕਦੇ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ ਅਸੀਂ ਉਹਦੇ ਨਾਲ ਕੋਈ ਨਹੀਂ ਗੱਲ ਹੋਈ ਅਸੀਂ ਵੈਸੇ ਯਾਰ ਆ ਦੋਸਤਾਂ ਨਾਲ ਜਿਹੜੇ ਉਹਦੇ ਲਿੰਕ 'ਚ ਨੇ ਜਾਂ ਕੰਮ ਕਰਦੇ ਅਸੀਂ ਉਹਨਾਂ ਨੂੰ ਪੁੱਛਤਾਚ ਕਰ ਰਹੇ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਕਿ 10 ਦਿਨਾਂ ਦੇ 15 ਦਿਨਾਂ ਦੇ ਵਿੱਚ ਵਿੱਚ ਅਗਰ ਕਿਸੇ ਨਾਲ ਵੀ ਦਾ ਕੋਈ ਮਾੜਾ ਮਟਾ ਤੁਤ ਮਮਾ ਹੋਈ ਆ ਉਹ ਸਾਨੂੰ ਦੱਸੋ ਤਾ ਕਿ ਅਸੀਂ ਉਹਨੂੰ ਪੁਲਿਸ ਵਾਲਿਆਂ ਨੂੰ ਬਤਾ ਕੇ ਅਸੀਂ ਉਦੋਂ ਪੁਸ਼ਤਾਚ ਕਰਵਾਈਏ ਕਿਉਂਕਿ ਭੇਰ ਮੈਨੂੰ ਇਹ ਲੱਗਦਾ ਜਿਹਦਾ 150 ਦੀ ਨਹੀਂ ਹੈਗੀ ਜਦੋਂ ਬੰਦਾ ਗੋਲੀ ਮਾਰ ਕੇ ਚਲਾ ਗਿਆ ਉਹ ਮੁੜ ਕੇ ਨਹੀਂ ਆਂਦਾ ਹੁੰਦਾ ਜਦੋਂ ਮੁੜ ਕੇ ਆਏ ਨੇ ਇਹ ਸਾਨੂੰ ਉਹ ਤੇ ਡਾਊਟ ਲੱਗ ਰਿਹਾ ਕਿ ਇਹ 150 ਦੀ ਗੱਲ ਨਹੀਂ ਮੈਨੂੰ ਲੱਗ ਰਿਹਾ ਸਾਇਦ ਇਹ ਮਰਡਰ ਪਲਾਨ ਹੈ ਤੁਹਾਨੂੰ ਕੀ ਤੇ ਸ਼ੱਕ ਆ ਸ਼ੱਕ ਅਸੀਂ ਦੇਖਦੇ ਜੀ ਚੱਲ ਰਹੀ ਹੈ ਅਸੀਂ ਪੁਲਿਸ ਵਾਲਿਆਂ ਨੂੰ ਕਿਹਾ ਹੋਇਆ ਕਿ ਵੇ ਸਾਨੂੰ ਪੂਰੀ ਤਸੱਲੀ ਚਾਹੀਦੀ ਹਾਂ ਫੋਨ ਤੁਹਾਨੂੰ ਪ੍ਰਸ਼ਾਸਨ ਨੇ ਕੀ ਆਸ਼ਵਾਸ਼ਣ ਦਿੱਤਾ ਜੀ ਪ੍ਰਸ਼ਾਸਨ ਕਹਿੰਦਾ ਡੀਐਸਪੀ ਦਾ ਫੋਨ ਆਇਆ ਸੀਗਾ ਮੈਨੂੰ ਹਾਂਜੀ ਮੈਂ ਉਹਨਾਂ ਨੂੰ ਕਿਹਾ ਉਹ ਕਹਿੰਦੇ ਸਾਨੂੰ ਜਿੰਨੀ ਕੈਮਰੇ ਦੀ ਰਿਕਾਰਡਿੰਗ ਹੈ ਉਹ ਅਸੀਂ ਕਢਵਾ ਰਹੇ ਨੇ ਕਹਿੰਦਾ ਤੁਹਾਡੀ ਪੂਰੀ ਤਸੱਲੀ ਕਰਕੇ ਛੱਡਾਂਗੇ ਕੋਈ ਅਸੀਂ ਨੋਬਤ ਨਹੀਂ ਆਉਗੀ ਜੇ ਤੁਸੀਂ ਸਾਡੇ ਨਾਰਾਜ਼ ਹੋਵੋਗੇ ਕਹਿੰਦਾ ਜਿਹੜਾ ਵੀ ਬੰਦੇ ਨੇ ਕ੍ਰਾਈਮ ਕੀਤਾ ਉਹ ਅਸੀਂ ਤੁਹਾਡੇ ਸਾਹਮਣੇ ਲਾ ਕੇ ਖੜਾਾਂਗੇ ਰਹਿ ਉਹਨੂੰ ਜਿੰਨੀ ਸਜ਼ਾ ਅਸੀਂ ਦੇ ਸਕਦੇ ਉਸ ਤੋਂ ਵੱਧ ਦੇਣਾ ਹਥਿਆਰੇ ਕੇਸ ਕਿਸ ਚੀਜ਼ ਤੇ ਆਈ ਸੀ ਚਾਰ ਪਹੀਆ ਵਾਹਨ ਤੇ ਆਈ ਸੀ ਜਾਂ ਮੋਟਰਸਾਈਕਲ ਸੀ ਕਿ ਉਹਨਾਂ ਦੇ ਕਿਹੜਾ ਮੋਟਰਸਾਈਕਲ ਸੀ ਸਰ ਉਹ ਜਿਹੜੇ ਉਹ ਕ੍ਰਿੰਦੇ ਦਸਰੇ ਨੇ ਉਹ ਤੋਂ ਪਲੇਟਿਨਾ ਦਸਰੇ ਨੇ ਠੀਕ ਹੈ ਨੰਬਰ ਪਲੇਟ ਨਹੀਂ ਸੀ ਕਿ ਉਹਦੇ ਤੇ ਅੰਜੂ ਸਰੇ ਜਿਹੜੀ ਰਾਤ ਕੱਟਣਾ ਹੋਈ ਆ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਇਹਦੀ ਕੀ ਕਾਰਵਾਈ ਹੋਈ ਉਸ ਰਾਤੀ ਕੋਈ 10:50 ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ 11:00 ਵਜੇ ਦੇ ਕਰੀਬ ਕਿ ਇੱਕ ਅਮਿਤ ਕੁਮਾਰ ਹੈ ਜਿਹੜਾ ਇੱਥੇ ਹੱਤਾ ਚਲਾਉਂਦਾ ਸੀਗਾ ਤਿੰਨ ਨੌਜਵਾਨ ਆਏ ਮੋਟਰਸਾਈਕਲ ਤੇ ਚიਗੇ ਉਹਨਾਂ ਦਾ ਪੈਸੇ ने, ने बिल ਨੂੰ ਲੈ ਕੇ ਆਪਸ ਵਿੱਚ ਟਕਰਾਅ ਹੋ ਗਿਆ ਉਹ ਕਹਿੰਦਾ ਸੀ 120 ਰੁਪਏ ਬਣਦੇ ਨੇ ਇਹ ਕਹਿੰਦਾ ਵੀ 100 ਰੁਪਏ ਬਣਦਾ ਐਨੇ ਵਿੱਚੋਂ ਦਸ਼ੇ ਸੀ ਜੀ ਉਹਨਾਂ ਨੇ ਕੂਲੀ ਚੜਾਤੀ ਥੋੜੀ ਚੜ੍ਹ ਤੋਂ ਅਪੋਲੋ ਹਸਪੀਟਲ ਹੈਗੇ ਉੱਥੇ ਡੈਥ ਹੋ ਗਈ ਸੀ ਅਸੀਂ ਐਫਆਰ ਉਹਦੇ ਬ੍ਰਦਰ ਦੇ ਬਿਆਨ ਤੇ ਦਰਜ ਕਰਤੀ ਹੈ ਤੁਸੀਂ ਜਿਹੜੇ ਸਾਨੂੰ ਕਾਫੀ ਕਲੀਊ ਮਿਲ ਗਿਆ ਵਿਦਰ 24 ਆਵਰਸ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਸਿਰ ਕੁਰੈਂਟਿਸ ਤੋਂ ਮਾਰਵਾਤ ਨਹੀਂ ਰਿਹਾ ਵੇ ਅਜੇ ਪਹਿਲੇ ਸਟੇਜ ਤੇ ਸੀ ਕੁਝ ਨਹੀਂ ਕਹਿ ਸਕਦੇ ਬਟ ਅਮਾਉਂਟ ਵੀ ਬੜੀ ਥੋੜੀ ਸੀ 20 ਰੁਪੀਜ਼ ਬੜੀ ਥੋੜੀ ਅਮਾਉਂਟ ਹੋ ਸਕਦਾ ਕੋਈ ਪੁਰਾਣੀ ਰੰਜਸ ਵੀ ਹੋਵੇ ਉਹ ਵੀ ਅਸੀਂ ਵੈਰੀਫਾਈ ਕਰਦੇ ਆ। ਸਰੀ ਤਨੀ ਕੁ ਮਾਸ ਸੀ ਜਿਹੜਾ ਡੈਥ ਹੋਈ ਆ ਉਹਦੀ ਤਕਰੀਬਨ 34-35 ਸਾਲ ਸੀ। ਇਹ ਮੈਂ ਤਾਂ ਘਰੇ ਸੀਗੀ ਮੈਂ ਤਾਂ ਮੇਰੇ ਜੇਟ ਨੇ ਫੋਨ ਕਰਕੇ ਦੱਸਿਆ ਵਾ ਇਹੋ ਗੋਲੀ ਲੱਗੀ ਸੀ ਹਸਪਤਾਲ 'ਚ ਆਜੋ ਪੀ ਪੁਰਾਣੀ ਰਾਂਜੀਸਤਾਨ ਨਹੀਂ ਕੋਈ ਰਾਂਜੀਸ ਦਾ ਮੈਨੂੰ ਪਤਾ ਨਹੀਂ ਜੇ ਹੋਊਗੀ ਵੀ ਤਾਂ ਮੈਨਾਂ ਨੇ ਦੱਸਿਆ ਨਹੀਂ ਕੋਈ ਵੀ ਉਹਨਾਂ ਨੇ ਕਿੰਨੀ ਉਮਰ ਸੀਗੀ ਉਹਨਾਂ ਦੀ ਉਮਰ ਹੈ 36 ਸਾਲ ਕੀ ਨਾਮ ਸੀ ਉਹਨਾਂ ਦਾ ਅਮਿਤ ਕੁਮਾਰ ਠੀਕ ਹੈ ਕਿਨੇ ਬੱਚੇ ਤੁਹਾਡੇ ਪੰਜੀ ਦੋ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਮੈਨੂੰ ਤਾਂ ਇਹੀ ਕਿ ਭਈ ਉਹ ਦੋ ਬੰਦੇ ਚਾਹੀਦੇ ਨੇ ਜਿਨ੍ਹਾਂ ਨੇ ਆ ਕੇ ਮਾਰਿਆ ਵੈ ਨਹੀਂ ਤਾਂ ਮੈਨੂੰ ਇਨਸਾਫ ਚਾਹੀਦਾ ਦੋ ਬੰਦੇ ਸੀਗੇ ਜਾਂ ਤਿੰਨ ਸੀਗੇ ਜੀ ਦੋ ਸੀਗੇ ਮੋਟਰਸਾਈਕਲ ਤੇ ਆਏ ਸੀ ਮਾਰ ਕੇ ਉਹਨੂੰ ਦੁਬਾਰਾ ਫੇਰ ਵੇਖਣ ਆਏ ਨੇ ਇਹ ਮਰਿਆ ਕਿ ਨਹੀਂ ਮਰਿਆ ਕੋਈ ਆ 15 20 ਦਿਨਾਂ ਦੇ ਵਿੱਚ ਕੋਈ ਤੁਹਾਨੂੰ ਘਰ ਆ ਕੇ ਉਹਨਾਂ ਨੇ ਦੱਸਿਆ ਹੋਵੇ ਕੋਈ ਲੜਾਈ ਝਗੜਾ ਨਹੀਂ ਸੀਗਾ ਕੋਈ ਲੜਾਈ ਝਗੜਾ ਨਹੀਂ ਸੀਗਾ ਹੋਊਗਾ ਵੀ ਤਾਂ ਉਹਨਾਂ ਨੇ ਮੈਨੂੰ ਕੋਈ ਨਹੀਂ ਦੱਸਿਆ ਨਾ ਮੈਨੂੰ ਤੁਹਾਨੂੰ ਕਿਸੇ ਤਸ਼ੱਕ ਹੈਗਾ ਜੀ ਨਹੀਂ ਮੈਂ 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 ਇਹਨੇ ਮੈਨੂੰ ਦੱਸਦੇ ਨਹੀਂ ਸੀਗੇ ਕਿ ਬਾਹਰ ਦੀ ਗੱਲਾਂ ਮੈਨੂੰ ਪਤਾ ਹੀ ਨਹੀਂ ਸੀ ਬਾਕੀ ਇਹਨਾਂ ਦੇ ਭਰਾ ਨੇ ਉਹਨਾਂ ਨੂੰ ਪਤਾ ਹੋਊਗਾ ਮੈਂ ਕਹਿ ਨਹੀਂ ਸਕਦੀ ਭਰਾ ਅੱਗੇ ਸਾਰੀ ਗੱਲਾਂ ਕਰਦੇ ਸੀ ਉਹ ਮੇਰੇ ਅੱਗੇ ਘਟੀ ਕਰਦੇ ਸੀ ਕਿਉਂਕਿ ਮੈਂ ਟੈਨਸ਼ਨ ਲੈ ਜਾਂਦੀ ਸੀ ਨਾ ਤਾਂ ਕਰਕੇ ਨਹੀਂ ਮੇਰੇ ਅੱਗੇ ਕੁਝ ਵੀ ਕਹਿੰਦੇ ਸੀ ਕਿ ਉਹ ਮਾਰ ਕੇ ਹੱਤਿਆ ਕਰ ਦਿੱਤੀ ਗਈ ਉਹਦੇ ਵਿੱਚ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਕੀ ਕਹਿਣਾ ਚਾਹੂਗਾ ਇਹ ਸ਼ੱਕ ਨਹੀਂ ਹੁਣ ਬਸ ਇਨਸਾਫ ਚਾਹੀਦਾ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਤੁਸੀਂ ਮੈਨੂੰ ਇਨਸਾਫ ਚਾਹੀਦਾ ਹੈ ਬੰਦਾ ਚਾਹੀਦਾ ਬਸ ਦੋਨਾਂ ਚੀਜ਼ਾਂ ਇੱਕ ਚੀਜ਼ ਕੋਈ ਗੱਲ ਹੋਈ ਤੁਹਾਨੂੰ ਕੋਈ ਤੇ ਘਰ ਆ ਕੇ ਉਹਨਾਂ ਨੇ ਦੱਸਿਆ ਵੀ ਮੇਰੀ ਫਲਾਣੇ ਨਾਲ ਝਗੜਾ ਜਾ ਕੋਈ ਪੁਰਾਣੀ ਰੰਜਿਸ਼ ਹੋ ਗਈ ਉਹ ਟਾਈਮ ਸ਼ਿਰ ਘਰੇ ਆਉਂਦੇ ਸੀਗੇ ਨਾ ਦਾਰੂ ਪਿੰਨੇ ਨਾ ਕੁਝ ਕਰਦੇ ਸੀਗੇ ਤੁਹਾਡੇ ਬ੍ਰਦਰ ਨਾਲ ਕੇ ਤੁਹਾਡੇ ਬ੍ਰਦਰ ਦਾ ਮਾਰਰ ਕਰ ਦਿੱਤਾ ਗਿਆ ਕੋਈ ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਅਭੀ ਤੱਕ ਤਾਂ ਕੋਈ ਸ਼ੱਕ ਨਹੀਂ ਆ ਪਤਾ ਨਹੀਂ ਹੈ ਤਾਂ ਮਾਰਾ ਤਾਂ ਗਿਆ ਸਾਜਿਤ ਸਹੀ दूरों गोली नहीं लगती दूरों गोली लग तो किधर को फेंक जागी वो तो दिल पर मारी गई एकदम वो इधर उधर को भी हो सके थी गोली पुरानी कोई नहीं थी। पता नहीं यारो नाल इसकी क्या थी, क्या नहीं। नहीं। पता पर हमें इंसाफ चाहिए जैसा भगवान मान की मांग यही करेंगे हमारा इंसाफ चाहिए जैसा हमारा भाई गया हमें भी वो भी ऐसे ही जाने चाहिए मेरे अः भाभी की उम्र है मेरी दो मेरे दो जुआक ਇੱਕ ਪਤੀ ਜਾਇਕ ਪਤੀ ਜੀ ਹਾਂ ਜ ਮੈ ਤਾਂ ਆਪਣੇ ਭਾਈ ਦਾ ਇਨਸਾਫ ਚਾਹੀਏ ਕੀ ਨਾਮ ਸੀ ਆਪਕੇ ਭਾਈ ਜੀ ਦਾ ਅਮਿਤ ਕੁਮਾਰ